ਜਿਹੜੀ ਬੱਸ ਮੰਨ ਲੈ ਰੋਡਵੇਜ ਖਾਤੇ 'ਚ ਪੈਂਦੀ ਹੈ, ਉਹ ਪੰਦਰਾਂ ਸਾਲ ਬੱਸ ਚੱਲਦੀ ਹੈ। ਜਿਹੜੀ ਕਿਲੋਮੀਟਰ ਸਕੀਮ ਹੈ, ਉਹ ਸਿਰਫ ਪੰਜ ਸਾਲ ਦਾ ਐਗਰੀਮੈਂਟ ਹੋਣਾ, ਪੰਜ ਸਾਲ ਬਾਅਦ ਬੱਸ ਮਾਲਕ ਦੀ ਹੈ। ਜੇ ਰੋਡਵੇਜ ਖਾਤੇ 'ਚ ਪੈਂਦੀ ਹੈ ਤਾਂ ਬੱਸ ਮੰਨ ਲਓ ਸਰਕਾਰ ਦੀ ਹੈ। ਜਿੱਦਣ ਉਹ ਮੰਨ ਲਓ ਉਹ ਫ੍ਰੀ ਹੋ ਗਈ, ਕਿਸ਼ਤਾਂ ਤਾਂ ਅਸੀਂ ਲਾਉਣੀਆਂ ਕੰਮ ਕਰਕੇ।
ਬਿਲਕੁਲ
ਫਿਰ ਜਿਹੜੀ ਬੱਸਾਂ ਕੰਡਮ ਖੜੀਆਂ, ਉਹ ਵੀ ਵੇਚ ਕੇ ਪੁਰਾਣੀਆਂ, ਉਹ ਵੀ ਮੁਨਾਫਾ ਸਰਕਾਰ ਨੂੰ ਜਾਣਾ। ਜਿਹੜੀ ਕਿਲੋਮੀਟਰ ਸਕੀਮ, ਉਹ ਤਾਂ ਮਾਲਕ ਦੀ ਬੱਸ ਹੈ, ਸਾਡੇ ਪੱਲੇ ਕਿਆ ਰਹਿ ਗਿਆ?
ਆਉਣ ਵਾਲੀ ਕਾਲ ਤਾਂ ਸਾਡੀ ਆਪਣਾ ਸੰਘਰਸ਼ ਤਿੱਖਾ ਹੀ ਹੋਣਾ। ਬਾਕੀ ਗੁਰੂ ਮਹਾਰਾਜ ਦੇ ਬਚਨ ਆ, ਹੱਥ ਜੋੜ ਕੇ ਜੇ ਗੱਲ ਨਹੀਂ ਬਣਦੀ ਤਾਂ ਹਥਿਆਰ ਚੱਕਣੇ ਜ਼ਰੂਰੀ ਆ। ਇਹ ਸਾਡੀ ਫਿਲਹਾਲ ਜਥੇਬੰਦੀ ਦਾ ਸ਼ਾਂਤਮਈ ਧਰਨਾ ਤਾਂ ਤਾਂ ਉਹ ਉੱਥੇ ਇੰਨਾ ਧੱਕਾ ਕਰ ਗਏ। ਜੇ ਸਾਨੂੰ ਖੁੱਲ੍ਹ ਦਿੱਤੀ ਵੀ ਹੁੰਦੀ, ਇਹ ਲੱਭੇ ਵੀ ਨਹੀਂ ਤੇ ਲੱਭਣਾ। ਜਿਹੜਾ ਗੁੰਡਾ ਰਾਜ Punjab 'ਚ ਇਹ ਸਰਕਾਰ ਨਾਲ ਚਲਾਇਆ ਹੋਇਆ ਵਾ, ਠੀਕ ਆ, ਇਹ ਗੁੰਡਾ ਰਾਜ ਚੱਲ ਰਿਹਾ, ਕੋਈ ਸਰਕਾਰ ਨਹੀਂ ਰਾਜ ਕਰ ਰਹੀ।
ਅਲੀ ਵਾਲਾ ਇਹਨਾਂ ਨੇ ਇੰਟਰਨੈਸ਼ਨਲ ਅੱਡਾ ਬਣਾ ਕੇ ਰੱਖਤਾ ਵੀ ਪਤਾ ਨਹੀਂ ਕਿੰਨੀ ਕੁ ਸਵਾਰੀ ਉੱਥੇ ਧੱਕਾ ਪੈਂਦਾ। ਉੱਥੇ ਬੱਸ ਸਟੈਂਡ ਦੇਖ ਲਓ ਜਾ ਕੇ ਸਿਸਮਾ ਰੋਡ ਤੇ, ਇੱਕ ਲੇਡੀਜ਼ ਵਾਸਤੇ ਬਾਥਰੂਮ ਕਰਨ ਵਾਸਤੇ ਜਗ੍ਹਾ ਨਹੀਂ ਹੈਗੀ। ਪੂਰੇ ਗਰਾਊਂਡ ਦੇ ਵਿੱਚ ਉੱਥੇ ਟਰੱਕ ਯੂਨੀਅਨ ਦੇ ਵਿਚਾਲੇ ਕੋਈ ਵਿਚਾਰੀ ਬੈਠ ਕੇ ਐਮਰਜੈਂਸੀ ਲੋੜ ਆ, ਉੱਥੇ ਬਾਥਰੂਮ ਕਰਦੀਆਂ। ਉੱਥੇ ਇੱਕ ਬਾਥਰੂਮ ਤਾਂ ਬਣਾ ਨਹੀਂ ਸਕਦੇ, ਅੱਡੇ ਨੂੰ ਤਾਂ ਸੋ ਚੱਜ ਦੀ ਕੋਈ ਸਹੂਲਤ ਸਵਾਰੀ ਦੇ ਖੜਨ ਬੈਠਣ ਦੀ ਦੇ ਨਹੀਂ ਸਕਦੇ। ਗੱਲਾਂ ਕਰਦੇ ਆ, ਬੱਸਾਂ ਵਿੱਚ ਸਵਾਰੀ ਨਹੀਂ ਚੜਾਉਂਦੇ ਹੈਗੇ।
ਕਿਉਂਕਿ ਸਰਕਾਰ ਦੇ ਵੱਲੋਂ ਪਹਿਲਾਂ ਇਹਨਾਂ ਨੂੰ ਬਹੁਤ ਵੱਡੇ ਵੱਡੇ ਭਰੋਸੇ ਦਿੱਤੇ ਗਏ ਨੇ। ਇਹਨਾਂ ਨੂੰ ਇਹ ਭਰੋਸਾ ਦਵਾਇਆ ਗਿਆ ਕਿ ਜਿਹੜੇ ਕੱਚੇ ਕੰਮ ਇਹਨਾਂ ਨੂੰ ਪੱਕੇ ਵੀ ਕੀਤਾ ਜਾਊਗਾ, ਕਿਲੋਮੀਟਰ ਜਿਹੜੀ ਸਕੀਮ ਹੈ ਉਹ ਵੀ ਜਿਹੜੀ ਹੈ ਉਹ ਬੰਦ ਕੀਤੀ ਜਾਊਗੀ। ਪਰ ਲਗਾਤਾਰ ਜਿਹੜੀਆਂ ਪ੍ਰਾਈਵੇਟ ਬੱਸਾਂ ਪੈ ਰਹੀਆਂ ਨੇ, ਪ੍ਰਾਈਵੇਟ ਜਿਹੜੇ ਇਹਨਾਂ ਦੇ ਨਜ਼ਦੀਕੀ ਨੇ ਉਹਨਾਂ ਨੂੰ ਜਿਹੜੇ ਟੈਂਡਰ ਵਗੈਰਾ ਦਿੱਤੇ ਜਾ ਰਹੇ ਨੇ, ਤਾਂ ਡਰਾਈਵਰ ਵੀਰ ਇਸ ਵਕਤ ਬਹੁਤ ਹੀ ਤੰਗ ਨੇ।
ਹੁਣ ਅੱਜ ਸਵੇਰ ਦੀ ਗੱਲ ਹੈ, ਭਗਵੰਤ ਮਾਨ ਸਾਹਿਬ ਕੁਰਾਲੀ ਬੱਸ ਸਟੈਂਡ ਤੇ ਆ ਕੇ ਉੱਥੇ ਦੇਖਣ ਆਏ ਵੀ ਉੱਥੇ ਸਵਾਰੀ ਖੜੀ ਆ, ਬੱਸ ਨਹੀਂ ਹੈਗੀ। ਵੀ ਤੁਸੀਂ ਸਵਾਰੀ ਤਾਂ ਦੇਖ ਲਈ, ਤੁਸੀਂ ਬੱਸਾਂ ਵੀ ਦੇਖ ਲਓ ਵੀ ਅਸੀਂ ਚਾਰ ਸਾਲ ਮਾ ਬੱਸ ਪਾਈ ਕਿਹੜੀ ਆ? ਬੱਸ ਕੋਈ ਵੀ ਨਹੀਂ ਪਾਈ ਇਹਨਾਂ ਨੇ। ਸਵਾਰੀ ਨੂੰ ਹੁਣ ਕਿੱਥੇ ਚੜਾ ਲਈਏ?
ਸਤਿ ਸ਼੍ਰੀ ਅਕਾਲ, Shirkat ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਪੂਰੇ Punjab ਦੇ ਡਰਾਈਵਰ ਇਸ ਵਕਤ ਰੋਡਾਂ ਦੇ ਉੱਪਰ ਨੇ, ਜਿਹੜੇ ਤੁਹਾਨੂੰ ਨਿੱਤ ਦਿਨ ਇੱਧਰ ਤੇ ਉੱਧਰ ਦਾ ਸਫ਼ਰ ਕਰਾਉਂਦੇ ਨੇ, ਕਿਉਂਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਡਰਾਈਵਰ ਦੀ ਇੱਕ ਅਹਿਮ ਭੂਮਿਕਾ ਹੁੰਦੀ ਹੈ। ਡਰਾਈਵਰ ਵੀਰ ਤੁਹਾਨੂੰ ਤੁਹਾਡੀਆਂ ਰਿਸ਼ਤੇਦਾਰੀਆਂ ਤੋਂ ਲੈ ਕੇ ਤੁਹਾਡੀਆਂ ਮੰਜ਼ਿਲਾਂ ਤੱਕ ਇੱਧਰ ਉੱਧਰ ਨਿੱਤ ਦਿਨ ਘੁਮਾਉਂਦੇ ਨੇ, ਪਰ ਉਹੀ ਡਰਾਈਵਰ ਜਿਹੜੇ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅਹਿਮ ਹਿੱਸਾ ਹਨ, ਉਹ ਰੋਡਾਂ ਦੇ ਉੱਪਰ ਨੇ। ਰੋਡਾਂ ਦੇ ਉੱਪਰ ਕਿਉਂ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਆਪਣੀਆਂ ਜਿਹੜੀਆਂ ਜਾਇਜ਼ ਮੰਗਾਂ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਨਾਲ ਗੱਲਬਾਤ ਕੀਤੀ ਇਹਨਾਂ ਨੇ, ਪਰ ਸਰਕਾਰ ਨੇ ਡਰਾਈਵਰ ਵੀਰਾਂ ਨੂੰ ਕੋਈ ਵੀ ਜਿਹੜਾ ਰਾਹ ਨਹੀਂ ਦਿੱਤਾ। ਬੀਤੇ ਕੱਲ੍ਹ ਦੀਆਂ ਤੁਸੀਂ ਬਹੁਤ ਤਸਵੀਰਾਂ ਦੇਖੀਆਂ ਹੋਣੀਆਂ, ਬਹੁਤ ਸਾਰੇ ਡਰਾਈਵਰ ਵੀਰਾਂ ਦੇ ਨਾਲ Punjab ਪੁਲਿਸ ਦੇ ਵੱਲੋਂ ਜਿਹੜੀ ਹੈ ਕੁੱਟਮਾਰ ਕੀਤੀ ਗਈ। ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਨੇ। ਕਿਹੜੀਆਂ-ਕਿਹੜੀਆਂ ਡਰਾਈਵਰ ਵੀਰਾਂ ਦੇ ਵੱਲੋਂ ਮੰਗਾਂ ਨੇ, ਜਿਨ੍ਹਾਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨਾ ਪ੍ਰੋਟੈਸਟ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਔਰ ਕਿਹੜੀਆਂ ਮੰਗਾਂ ਤੋਂ ਜਿਹੜੀ ਸਰਕਾਰ ਹੈ ਪਹਿਲਾਂ ਇਹਨਾਂ ਦੇ ਹੱਕ ਦੇ ਵਿੱਚ ਭੁਗਤੀ, ਪਹਿਲਾਂ ਇਹਨਾਂ ਨੂੰ ਭਰੋਸਾ ਦਿੱਤਾ ਗਿਆ, ਪਰ ਬਾਅਦ ਵਿੱਚ ਸਰਕਾਰ ਨੇ ਇਹਨਾਂ ਨੂੰ ਕੋਈ ਵੀ ਆਈ ਗਈ ਨਹੀਂ ਦਿੱਤੀ। ਆਓ ਸਭ ਤੋਂ ਪਹਿਲਾਂ ਜਿਹੜੀਆਂ ਡਰਾਈਵਰ ਵੀਰਾਂ ਦੀਆਂ ਮੰਗਾਂ ਨੇ ਉਹਨਾਂ ਦੇ ਬਾਰੇ ਜਾਣਦੇ ਹਾਂ, ਫਿਰ ਜਿਹੜੀ ਕੱਲ ਪੁਲਿਸ ਤੇ ਡਰਾਈਵਰ ਵੀਰਾਂ ਦੇ ਵਿਚਕਾਰ ਝੜਪ ਹੋਈ ਆ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਆ ਕਿ ਇੱਥੇ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੇ ਡਰਾਈਵਰ ਵੀਰ ਲਗਾਤਾਰ ਡੀਪੂਆਂ ਦੇ ਮੂਹਰੇ ਆਪਣਾ ਘਰ ਪਰਿਵਾਰ, ਆਪਣੀ ਡਿਊਟੀ ਛੱਡ ਕੇ ਇੱਥੇ ਬੈਠੇ ਹੋਏ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਖੱਜਲ ਹੋ ਕੇ ਜਾਂਦੇ ਨੇ, ਪਰ ਸਰਕਾਰ ਦੇ ਵੱਲੋਂ ਕੋਈ ਵੀ ਜਿਹੜੀ ਹੈ ਆਈ ਗਈ ਉਹ ਨਹੀਂ ਦਿੱਤੀ ਜਾਂਦੀ। ਆਓ ਜਾਣਦੇ ਹਾਂ ਕਿਹੜੀਆਂ ਕਿਹੜੀਆਂ ਵੀਰਾਂ ਦੀਆਂ ਜਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਰੋਡਾਂ ਦੇ ਉੱਪਰ ਇਹਨਾਂ ਨੂੰ ਬੈਠ ਕੇ ਧਰਨਾ ਪ੍ਰੋਟੈਸਟ ਕਰਨਾ ਪੈ ਰਿਹਾ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਮੋਹਨ ਸਿੰਘ ਜੀ।
ਕੱਲ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਵੱਡੇ ਪ੍ਰੋਟੈਸਟ ਹੋਏ ਆ, ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ, ਬਹੁਤ ਸਾਰੇ ਡਰਾਈਵਰ ਵੀਰਾਂ ਨਾਲ ਨਜਾਇਜ਼ ਕੁੱਟਮਾਰ ਕੀਤੀ ਗਈ ਹੈ, ਥਾਣਿਆਂ ਦੇ ਵਿੱਚ ਲਿਜਾਏ ਗਏ ਨੇ ਚੱਕ ਕੇ। ਕਿਹੜੀਆਂ ਕਿਹੜੀਆਂ ਤੁਹਾਡੀਆਂ ਮੰਗਾਂ ਨੇ ਜਿਹੜੀਆਂ ਸਰਕਾਰ ਨੇ ਪਹਿਲਾਂ ਤੁਹਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਸਰਕਾਰ ਬਣਦੀ ਸਾਰੀ ਪਹਿਲਾਂ ਤੁਹਾਡੇ ਇਹ ਮਸਲੇ ਹੱਲ ਕਰਾਂਗੇ, ਪਰ ਬਾਅਦ ਵਿੱਚ ਸਰਕਾਰ ਹੁਣ ਤੁਹਾਡੇ ਤੋਂ ਪੱਲਾ ਛਡਾਉਂਦੀ ਹੋਈ ਨਜ਼ਰ ਆ ਰਹੀ ਹੈ?
ਸਰ, ਪਹਿਲੀ ਉਹਨਾਂ ਦਾ ਤੁਹਾਨੂੰ ਮੈਂ ਗੱਲ ਇਹ ਕਲੀਅਰ ਸਾਫ਼ ਤੌਰ ਤੇ ਕਰ ਦੇਣੀ ਚਾਹੁੰਦਾ, ਇਹ ਜਿਹੜੀ ਹੜਤਾਲ ਆ ਨਾ, ਇਹ ਅਸੀਂ ਨਹੀਂ ਕਰੀ ਬਿਲਕੁਲ ਵੀ, ਇਹ ਸਰਕਾਰ ਨਾਲ ਕਰਵਾਈ ਗਈ ਆ। ਡਿਊਟੀਆਂ ਤੇ ਤਿਆਰ ਹੁੰਦੇ ਬੰਦੇ ਸਵੇਰੇ ਤਿੰਨ ਤਿੰਨ ਚਾਰ ਚਾਰ ਵਜੇ ਸਾਡੇ ਘਰ ਤੋਂ ਅਰੈਸਟ ਕਰ ਲਏ, ਉਸ ਦੇ ਸੰਬੰਧ 'ਚ ਇਹ ਹੜਤਾਲ ਹੋਈ ਅਣਮਿੱਥੇ ਸਮੇਂ ਦੀ।
ਬਿਲਕੁਲ।
ਦੂਜੀ ਗੱਲ, ਇਹ ਕਿਲੋਮੀਟਰ ਸਕੀਮ ਬੱਸਾਂ ਆਪਣੇ ਲਾਡਲੇ ਆ ਜਿਹੜੇ ਇਹਨਾਂ ਦੇ ਨੇੜਲੇ, ਉਹਨਾਂ ਦੀਆਂ ਪਵਾ ਰਹੀ ਆ ਸਰਕਾਰਾਂ, ਅਦਾਰੀ ਬੰਦ ਕਰਨਾ ਚਾਹੁੰਦੀ ਆ।
ਬਿਲਕੁਲ
ਇੱਕ ਇਹ ਪਾਲਿਸੀ ਤਿਆਰ ਕਰ ਰਹੇ ਆ ਵੀ ਪ੍ਰਾਈਵੇਟ ਬੱਸਾਂ ਪਾਈਆਂ ਜਾਏ ਕਿਲੋਮੀਟਰ ਸਕੀਮ ਦੇ ਆਧਾਰ ਤੇ, ਹੌਲੀ ਹੌਲੀ ਸਰਕਾਰੀ ਅਦਾਰਾ ਬੰਦ ਕਰਿਆ ਜਾਏ। ਸਾਡੀ ਲੜਾਈ ਇਹ ਅਦਾਰਾ ਬਚਾਉਣ ਦੇ ਬਚਾਉਣ ਲਈ ਆ। ਦੂਜੀ ਗੱਲ, ਇਹ ਕਿਲੋਮੀਟਰ ਸਕੀਮ ਜਿਹੜੀ ਮੰਗ ਆ ਸਾਡੀ, ਟੈਂਡਰ ਤੁਰੰਤ ਰੱਦ ਕੀਤਾ ਜਾਵੇ ਤੇ ਜਿਹੜੇ ਸਾਡੇ ਸਾਥੀ ਅਰੈਸਟ ਕਰੇ ਵੇ ਉਹਨਾਂ ਨੂੰ ਤੁਰੰਤ ਰਿਹਾ ਕਰਿਆ ਜਾਵੇ।
ਬਿਲਕੁਲ।
ਠੀਕ ਹੈ ਜੀ। ਤੇ ਪਹਿਲਾਂ ਸਾਡੀਆਂ ਮੰਗਾਂ ਦੀਆਂ ਪੱਕੇ ਕਰਨ ਦੀ, ਠੇਕੇਦਾਰ ਵਿਚੋਲੀਆ ਇਹਨਾਂ ਦਾ ਰੱਖਿਆ ਵਾ, ਉਹਨਾਂ ਤੋਂ ਪੈਸੇ ਮੋਟੀ ਰਕਮ ਖਾਂਦੇ ਆ ਇਹ, ਉਹਨੂੰ ਬਾਹਰ ਕੱਢਣ ਦੀ। ਪਰ ਸਾਡਾ ਜੇ ਅਦਾਰਾ ਹੀ ਨਾ ਰਿਹਾ, ਅਸੀਂ ਠੇਕੇਦਾਰ ਨੂੰ ਕਿਆ ਕਰੂੰਗੇ? ਸਾਡੀ ਤਾਂ ਮੰਗ ਟੈਂਡਰ ਰੱਦ ਕਰਨ ਤੇ ਆ ਗਈ।
ਬਿਲਕੁਲ।
ਠੀਕ ਹੈ ਜੀ, ਵੀ ਟੈਂਡਰ ਰੱਦ ਕਰਿਆ ਜਾਵੇ ਤੇ ਸਾਡੇ ਬੰਦੇ ਰਿਹਾ ਕਰੇ ਜਾਣ ਜਲਦੀ ਤੋਂ ਜਲਦੀ।
ਜੀ ਬਿਲਕੁਲ।
ਇਹ ਹੈ ਜੀ ਸਾਡੀਆਂ ਮੰਗਾਂ।
ਤੁਸੀਂ ਇਹ ਜਿਹੜੇ ਟਰਾਂਸਪੋਰਟ ਮੰਤਰੀ ਨੇ ਲਾਲਜੀਤ ਭੁੱਲਰ, ਉਹਨਾਂ ਨੇ ਤੁਹਾਡੇ ਜਿਹੜੇ ਪਹਿਲਾਂ ਤੁਸੀਂ ਸੰਘਰਸ਼ ਵਿੱਢੇ ਧਰਨਿਆਂ ਦੇ ਵਿੱਚ ਵੀ ਆ ਕੇ ਤੁਹਾਡੇ ਨਾਲ ਬੈਠਦੇ ਨੇ, ਉਹਨਾਂ ਦੇ ਵੱਲੋਂ ਤੁਹਾਨੂੰ ਕੀ ਭਰੋਸਾ ਦਿੱਤਾ?
ਮੰਤਰੀ ਲਾਲਜੀਤ ਭੁੱਲਰ ਦੀਆਂ ਔਨ ਰਿਕਾਰਡ ਸਾਡੇ ਕੋਲ ਵੀਡੀਓ ਪਈਆਂ ਹਰੇਕ ਮੰਤਰੀ ਦੀਆਂ। ਇਹਨਾਂ ਦਾ ਜਿੱਥੇ ਸਾਡਾ ਧਰਨਾ ਹੁੰਦਾ ਤਾਂ ਸਾਡੇ ਸਾਥੀ ਵੱਧ ਜਾਂਦੇ, ਪਹਿਲਾਂ ਦਰੀਆਂ ਤੇ ਬਹਿੰਦੇ ਤੇ ਆ ਕੇ ਵੀ ਸਾਡੀ ਸਰਕਾਰ ਆਣ ਦੋ। ਪਹਿਲ ਦੇ ਆਧਾਰ ਤੇ ਪਹਿਲੀ ਕੈਬਨਿਟ ਮੀਟਿੰਗ 'ਚ ਸਾਰੇ ਸਾਥੀ ਬਿਨਾਂ ਸ਼ਰਤ ਤੋਂ ਪੱਕੇ ਕਰੇ ਜਾਣਗੇ ਕਿ ਕੋਈ ਸਵਾਲ ਜਵਾਬ ਨਹੀਂ ਹੋਊਗਾ। ਪਰ ਇਹ ਸਰਕਾਰ ਨਾਲ ਚਾਰ ਸਾਲ ਲੰਘੇ ਜੀ, ਉਹਨਾਂ ਨਾਲ ਬਹੁਤ ਜ਼ਿਆਦਾ ਸਾਡੀਆਂ ਪੰਜਾਹ ਪਚਵੰਜਾ ਦੇ ਤਕਰੀਬਨ ਮੀਟਿੰਗਾਂ ਹੋ ਲਈਆਂ। ਹੁਣ ਇਹ ਮੀਟਿੰਗ ਵੀ ਨਹੀਂ ਕਰ ਰਹੇ, ਮੀਟਿੰਗਾਂ ਤੋਂ ਵੀ ਭੱਜਦੇ ਆ। ਕਿਉਂ? ਅੱਗੇ ਤੋਂ ਪਹਿਲਾਂ ਹਰੇਕ ਮੀਟਿੰਗ 'ਚ ਕਹਿੰਦਾ ਇੱਕ ਮਹੀਨੇ ਦਾ ਟਾਈਮ ਦੇ ਦਿਓ, ਡੇਢ ਮਹੀਨੇ ਦਾ ਦੇ ਦਿਓ। ਮੁੱਖ ਮੰਤਰੀ ਸਾਹਿਬ ਨਾਲ ਵੀ ਇੱਕ ਮਹੀਨੇ ਦਾ ਟਾਈਮ ਲੱਤਾ, ਮੁੜ ਕੇ ਸਾਡੇ ਨਾਲ ਮੀਟਿੰਗ ਨਹੀਂ ਕਰੀ ਗਈ।
ਬਿਲਕੁਲ।
ਠੀਕ ਹੈ ਜੀ। ਇਹ ਜਾਣ ਬੁੱਝ ਕੇ ਪ੍ਰਚਾਰ ਕਰ ਰਹੇ ਆ ਪਬਲਿਕ ਦੇ ਵਿੱਚ ਵੀ ਇਹ ਗੱਲ ਨਹੀਂ ਕਰਦੇ, ਪਰ ਸਾਨੂੰ ਪਤਾ ਜੀ ਇੱਕ ਮਹੀਨਾ ਪਹਿਲਾਂ ਨੋਟਿਸ ਚੱਲ ਜਾਂਦੇ ਆ ਸਾਡੀ ਹੜਤਾਲ ਦੇ, ਕੋਈ ਗੱਲ ਨਹੀਂ, ਕੋਈ ਮੀਟਿੰਗ ਨਹੀਂ ਹੁੰਦੀ ਹੈਗੀ ਸਾਡੇ ਨਾਲ ਇਹਨਾਂ ਦੀ। ਇਹ ਸਿਰਫ ਇਹਨਾਂ ਨਾਲ ਸਾਡੇ ਨਾਲ ਵਾਅਦੇ ਕਰੇ ਤੇ ਮੁੜ ਕੇ ਧੋਖਾ ਦਿੱਤਾ ਸਾਨੂੰ।
ਜੀ
ਤੇ ਇਹਨਾਂ ਦੀ ਸਰਕਾਰ ਬਣਾਉਣ ਵਾਲੇ ਵੀ ਅਸੀਂ ਆ। ਬੱਸਾਂ ਦੇ ਵਿੱਚ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਅਸੀਂ ਪ੍ਰਚਾਰ ਕਰਦੇ ਰਹੇ, ਸਾਤੋਂ ਬਹੁਤ ਬੜੀ ਗਲਤੀ ਹੋ ਗਈ। ਪਰ ਅੱਗੇ ਵਾਸਤੇ ਅਸੀਂ ਐਦਾਂ ਦੀ ਇਹ ਕਹਿੰਦੇ ਸਾਨੂੰ ਬਾਨਵੇਂ ਸੀਟਾਂ ਮਿਲੀਆਂ ਤੀਆਂ, ਠੀਕ ਆ, ਉਹਦੇ 'ਚ ਅਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਤਾ ਇਹਨਾਂ ਦਾ, ਪਰ ਅਗਲੀ ਵਾਰ ਨੌ ਮੂਰੇ ਤੇ ਕੱਟ ਆਉਣਾ, ਦੋ ਰਹਿ ਜਾਣੀ, ਇਹ ਨਹੀਂ ਪਤਾ ਦੋ ਵੀ ਨਾ ਰਹੇ।
ਬਿਲਕੁਲ। ਬਿਲਕੁਲ।
ਜਿਹੜੇ ਸਰਕਾਰ ਦੇ ਹਾਲਾਤ ਆ, ਚਾਰ ਸਾਲ ਦੇ ਵਿੱਚ ਇੱਕ ਵੀ ਇਹਨਾਂ ਤੋਂ ਬੱਸ ਨਹੀਂ ਪਈ।
ਬਿਲਕੁਲ।
ਅਸੀਂ ਚੈਲੰਜ ਕਰਕੇ ਕਹਿ ਰਹੇ ਆ, ਸਾਬਤ ਕਰ ਦੇਵੇ। ਇਹ ਅਦਾਰੇ ਨੂੰ ਜਿੰਦਾ ਲਾਉਣਾ ਚਾਹੁੰਦੇ ਆ। ਇਹ ਪਾਲਿਸੀ ਤਿਆਰ ਕਰੀ ਵੀ ਆ, ਆਪਣੇ ਜਿਹੜੇ ਲਾਡਲੇ ਆ ਇਹਨਾਂ ਦੇ, ਉਹਨਾਂ ਦੀਆਂ ਬੱਸਾਂ ਪਵਾ ਕੇ ਮੋਟੀ ਰਕਮ ਉਹਨਾਂ ਨੂੰ ਖਜ਼ਾਨੇ ਦੀ ਲਟਾਣੀ ਚਾਹੁੰਦੇ ਆ।
ਬਿਲਕੁਲ।
ਠੀਕ ਹੈ ਜੀ, ਜੇ ਇਹੀ ਬੱਸਾਂ ਮਹਿਕਮੇ ਦੇ ਵਿੱਚ ਪਾਈਆਂ ਜਾਵੇ, ਪੰਦਰਾਂ ਸਾਲ ਬੱਸਾਂ ਸਰਕਾਰ ਦੇ ਚੱਲਣੀਆਂ, ਸਰਕਾਰ ਨੂੰ ਆਮਦਨ ਹੋਊਗੀ।
ਬਿਲਕੁਲ। ਬਿਲਕੁਲ।
ਠੀਕ ਹੈ ਜੀ, ਇਹ ਆਪਣਾ ਜਿੰਨੀ ਬੱਸਾਂ ਦੀ ਕੀਮਤ ਆ ਇੱਕ ਬੱਸ ਦੀ ਕੋਲ ਜਾਣੇ ਆ।
ਬਿਲਕੁਲ।
ਠੀਕ ਆ, ਪੰਜ ਸਾਲ ਬਾਅਦ ਬੱਸ ਉਹਨਾਂ ਦੀ, ਕਿੱਥੇ ਬੱਸਾਂ ਫ੍ਰੀ ਹੋ ਕੇ ਪੰਦਰਾਂ ਸਾਲ ਸਰਕਾਰ ਦਾ ਖਜ਼ਾਨਾ ਭਰੂਗੀਆਂ।
ਜੀ। ਬਿਲਕੁਲ।
ਸਾਡੀ ਲੜਾਈ ਇਸ ਚੀਜ਼ ਦੀ ਆ, ਇਹ ਅਦਾਰਾ ਬਚਾਉਣ ਤੇ ਖੜੇ ਆ ਅਸੀਂ।
ਜੀ। ਬਿਲਕੁਲ।
ਹਾਂਜੀ
ਅੱਛਾ, ਕੱਲ ਜਿਹੜੀ ਪੁਲਿਸ ਦੇ ਵੱਲੋਂ ਇੱਕ ਜ਼ਿਆਦਤੀ ਕੀਤੀ ਗਈ ਆ, ਬਹੁਤ ਸਾਰੇ ਤੁਹਾਡੇ ਸਾਥੀਆਂ ਨੂੰ ਅਰੈਸਟ ਵੀ ਕੀਤਾ ਗਿਆ, ਬਹੁਤ ਸਾਰੇ ਨੌਜਵਾਨ ਨੇ ਜਿਹਨੇ ਆਪਣੇ ਉੱਪਰ ਪੈਟਰੋਲ ਪਾ ਕੇ ਕਿਹਾ ਕਿ ਅਸੀਂ ਆਪਣੇ ਆਪ ਨੂੰ ਅੱਗ ਲਾ ਲਾਂਗੇ ਜੇਕਰ ਤੁਸੀਂ ਮੰਗਾਂ ਜਿਹੜੀਆਂ ਸਾਡੀਆਂ ਨਹੀਂ ਮੰਨੀਆਂ। ਬਹੁਤ ਸਾਰੇ ਰਾਤੀ ਨੌਜਵਾਨ ਨੇ ਜਿਹਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ। ਜੇਕਰ ਸਰਕਾਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਨਹੀਂ ਛੱਡਦੀ ਜਾਂ ਫਿਰ ਇਸੇ ਤਰ੍ਹਾਂ ਤੁਹਾਡੇ ਨਾਲ ਜ਼ਿਆਦਤੀ ਕਰ ਲਗਾਤਾਰ ਹੀ ਕਰੀ ਜਾਊਗੀ, ਤੁਹਾਡਾ ਜਿਹੜਾ ਆਉਣ ਵਾਲੀ ਕਾਲ ਕਿਸ ਤਰ੍ਹਾਂ ਦੀ ਹੋਊਗੀ ਜੀ?
ਸਰ, ਆਉਣ ਵਾਲੀ ਕਾਲ ਤਾਂ ਸਾਡੀ ਆਪਣਾ ਸੰਘਰਸ਼ ਤਿੱਖਾ ਹੀ ਹੋਣਾ। ਬਾਕੀ ਗੁਰੂ ਮਹਾਰਾਜ ਦੇ ਬਚਨ ਆ, ਹੱਥ ਜੋੜ ਕੇ ਜੇ ਗੱਲ ਨਹੀਂ ਬਣਦੀ ਤਾਂ ਹਥਿਆਰ ਚੱਕਣੇ ਜ਼ਰੂਰੀ ਆ।
ਬਿਲਕੁਲ।
ਇਹ ਸਾਡੀ ਫਿਲਹਾਲ ਜਥੇਬੰਦੀ ਦਾ ਸ਼ਾਂਤਮਈ ਧਰਨਾ ਤਾਂ ਤਾਂ ਉਹ ਉੱਥੇ ਇੰਨਾ ਧੱਕਾ ਕਰ ਗਏ। ਜੇ ਸਾਨੂੰ ਖੁੱਲ੍ਹ ਦਿੱਤੀ ਵੀ ਹੁੰਦੀ, ਇਹ ਲੱਭੇ ਵੀ ਨਹੀਂ ਤੇ ਲੱਭਣਾ। ਜਿਹੜਾ ਗੁੰਡਾ ਰਾਜ Punjab 'ਚ ਸਰਕਾਰ ਨਾਲ ਚਲਾ ਰਿਹਾ ਵਾ, ਠੀਕ ਆ, ਇਹ ਗੁੰਡਾ ਰਾਜ ਚੱਲ ਰਿਹਾ, ਕੋਈ ਸਰਕਾਰ ਨਹੀਂ ਰਾਜ ਕਰ ਰਹੀ, ਇਹ ਧੱਕੇਸ਼ਾਹੀ ਕਰ ਰਹੀ ਆ।
ਬਿਲਕੁਲ। ਜੀ।
ਇਸ ਟਾਈਮ ਅਸੀਂ ਸ਼ਾਂਤਮਈ ਧਰਨੇ ਦੇ ਰਹੇ ਆ, ਨਜਾਇਜ਼ ਤੌਰ ਤੇ ਤੰਗ ਕਰ ਰਹੇ ਆ।
ਬਿਲਕੁਲ।
ਬਾਕੀ ਸੰਘਰਸ਼ ਆਣੇ ਵਾਲੇ ਕੋਈ ਨਹੀਂ ਟੱਕਰਾਂਗੇ ਇਹਨਾਂ ਨਾਲ। ਛੇ ਮਹੀਨੇ ਦੀ ਗੱਲ ਆ, ਮੁੜ ਕੇ ਪਿੰਡਾਂ 'ਚ ਆਣਾ, ਵੜ ਕੇ ਦੱਸ ਸਾਡੇ ਪਿੰਡਾਂ 'ਚ ਆਣਾ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਇਹਨਾਂ ਨੂੰ।
ਬਿਲਕੁਲ।
ਠੀਕ ਹੈ ਜੀ।
ਤਾਂ ਬਹੁਤ ਵਧੀਆ ਗੱਲ ਕਹੀ ਹੈ ਵੀਰ ਨੇ ਕਿ ਇੱਟ ਦਾ ਜਵਾਬ ਹੈ ਜਿਹੜਾ ਪੱਥਰ ਨਾਲ ਦਿੱਤਾ ਜਾਊਗਾ, ਕਿਉਂਕਿ ਸਰਕਾਰ ਦੇ ਵੱਲੋਂ ਪਹਿਲਾਂ ਇਹਨਾਂ ਨੂੰ ਬਹੁਤ ਵੱਡੇ ਵੱਡੇ ਭਰੋਸੇ ਦਿੱਤੇ ਗਏ ਨੇ। ਇਹਨਾਂ ਨੂੰ ਇਹ ਭਰੋਸਾ ਦਵਾਇਆ ਗਿਆ ਕਿ ਜਿਹੜੇ ਕੱਚੇ ਕੰਮ ਇਹਨਾਂ ਨੂੰ ਪੱਕੇ ਵੀ ਕੀਤਾ ਜਾਊਗਾ, ਕਿਲੋਮੀਟਰ ਜਿਹੜੀ ਸਕੀਮ ਹੈ ਉਹ ਵੀ ਜਿਹੜੀ ਹੈ ਉਹ ਬੰਦ ਕੀਤੀ ਜਾਊਗੀ। ਪਰ ਲਗਾਤਾਰ ਜਿਹੜੀਆਂ ਪ੍ਰਾਈਵੇਟ ਬੱਸਾਂ ਪੈ ਰਹੀਆਂ ਨੇ, ਪ੍ਰਾਈਵੇਟ ਜਿਹੜੇ ਇਹਨਾਂ ਦੇ ਨਜ਼ਦੀਕੀ ਨੇ ਉਹਨਾਂ ਨੂੰ ਜਿਹੜੇ ਟੈਂਡਰ ਵਗੈਰਾ ਦਿੱਤੇ ਜਾ ਰਹੇ ਨੇ, ਤਾਂ ਡਰਾਈਵਰ ਵੀਰ ਇਸ ਵਕਤ ਬਹੁਤ ਹੀ ਤੰਗ ਨੇ। ਜਦੋਂ ਇਨਸਾਨ ਤੰਗ ਹੋ ਜਾਂਦਾ ਫਿਰ ਹੀ ਰੋਡਾਂ ਦੇ ਉੱਪਰ ਆਉਂਦਾ। ਤਾਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਕਿੱਦਾਂ ਜਿਹੜਾ ਜਿਹੜਾ ਸਮਰਥਨ ਹੈ ਵੀਰਾਂ ਦੇ ਨਾਲ, ਆਪਾਂ ਉਹ ਵੀ ਜਾਣਦੇ ਆ। ਵੀਰ ਜੀ, ਤੁਹਾਡੇ ਜਿਹੜੇ PRTC ਤੇ ਪਨ ਬੱਸ ਜਿੰਨੀਆਂ ਵੀ ਤੁਹਾਡੀਆਂ ਜਥੇਬੰਦੀਆਂ ਸਾਰੀਆਂ ਹੀ ਹੁਣ ਇਕਜੁੱਟ ਨੇ ਜੀ?
ਹਾਂਜੀ, ਪਹਿਲਾਂ ਤਾਂ ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ, ਜਿਹੜੀ ਹੇਠਲੇ ਪੱਧਰ ਤੇ ਹੇਠਲੇ ਲੈਵਲ ਤੋਂ ਆਵਾਜ਼ ਨੂੰ ਬੁਲੰਦ ਕਰਕੇ ਸਰਕਾਰ ਤੱਕ ਪਹੁੰਚਾਉਂਦੇ ਆ। ਬਾਕੀ ਕੋਈ ਮਨਸਾ ਨਹੀਂ ਤੀ ਹੈਗੀ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਤੀ, ਸਿਰਫ ਕਿਲੋਮੀਟਰ ਬੱਸ ਨੂੰ ਰੱਦ ਕਰਾਉਣ ਦੇ ਉਹਦੇ ਵਿੱਚ ਸੰਬੰਧ ਵਿੱਚ ਇਹ ਗੱਲਬਾਤ ਚੱਲਦੀ ਤੀ। ਪਰ ਸਰਕਾਰਾਂ ਨੇ ਪਹਿਲਾਂ ਹੀ ਸਵੇਰ ਤੋਂ ਤੜਕੇ ਤੋਂ ਜੋ ਵੀ ਡਿਊਟੀ ਜਾਣਾ ਤਾਂ ਬੱਸਾਂ ਬੰਦ ਕਰਾਉਣ ਦੇ ਤਕਰੀਬਨ ਇਹਨਾਂ ਦਾ ਸਰਕਾਰਾਂ ਦਾ ਹੀ ਰੋਲ ਹੈ।
ਬਿਲਕੁਲ।
ਨਹੀਂ ਸਾਰੇ ਆਪਣੇ ਆਪਣੀ ਡਿਊਟੀ ਤੇ ਚੰਗੇ ਭਲੇ ਚੱਲੇ ਤੇ ਇਹਨਾਂ ਨੇ ਤੜਕੇ ਨੂੰ ਜਾ ਕੇ ਉਹਨਾਂ ਦੇ ਘਰਾਂ ਚੋਂ ਬੰਦੇ ਅਰੈਸਟ ਕਰ ਲਏ।
ਬਿਲਕੁਲ।
ਫੇਰ ਇਸ ਕਰਕੇ ਹੁਣ ਸਾਰੀਆਂ ਜਥੇਬੰਦੀਆਂ, ਕਿਉਂਕਿ ਇਹ ਕਿਸੇ ਇੱਕ ਦੀ ਲੜਾਈ ਨਹੀਂ ਹੈਗੀ, ਇਹਦੇ ਵਿੱਚ ਪਬਲਿਕ ਦੀ ਵੀ ਲੜਾਈ ਹੈ।
ਬਿਲਕੁਲ।
ਹੁਣ ਦੇ ਤੁਸੀਂ ਆਪੇ ਹੀ ਦੇਖ ਲਓ ਵੀ ਤਿੰਨ ਸੌ ਬੱਸ ਕੰਡਮ ਹੋ ਗਈ ਘੱਟੋ ਘੱਟ, ਹੋਰ ਵੀ ਹੋ ਰਹੀ ਹੈ, ਕੁਝ ਦਿਨਾਂ ਵਿੱਚ ਹੋ ਜਾਣੀ ਹੈ।
ਜੀ।
ਫਿਰ ਘੱਟੋ ਘੱਟ ਪੂਰੇ ਡੀਪੂਆਂ ਦੇ ਵਿੱਚ ਤਿੰਨ ਸੌ ਬੱਸ ਆਪਣਾ ਬਿਨਾਂ ਸਪੇਅਰ ਪਾਰਟ ਤੋਂ ਖੜੀ ਹੈ, ਛੇ ਸੌ ਬੱਸ ਹੋ ਗਈ।
ਬਿਲਕੁਲ।
ਹੁਣ ਅੱਜ ਸਵੇਰ ਦੀ ਗੱਲ ਹੈ, ਭਗਵੰਤ ਮਾਨ ਸਾਹਿਬ ਕਰਾਲੀ ਬੱਸ ਸਟੈਂਡ ਤੇ ਆ ਕੇ ਉੱਥੇ ਦੇਖਣ ਆਏ ਵੀ ਉੱਥੇ ਸਵਾਰੀ ਖੜੀ ਆ, ਬੱਸ ਨਹੀਂ ਹੈਗੀ।
ਬਿਲਕੁਲ।
ਵੀ ਤੁਸੀਂ ਸਵਾਰੀ ਤਾਂ ਦੇਖ ਲਈ, ਤੁਸੀਂ ਬੱਸਾਂ ਵੀ ਦੇਖ ਲਓ ਵੀ ਅਸੀਂ ਚਾਰ ਸਾਲ ਮਾ ਬੱਸ ਪਾਈ ਕਿਹੜੀ ਆ? ਬੱਸ ਕੋਈ ਵੀ ਨਹੀਂ ਪਾਈ ਇਹਨਾਂ ਨੇ। ਸਵਾਰੀ ਨੂੰ ਹੁਣ ਕਿੱਥੇ ਚੜਾ ਲਈਏ? ਜਿਹੜੀ ਵੀ ਬੱਸ ਜਾਂਦੀ ਹੈ, ਸੌ ਪਲੱਸ ਸਵਾਰੀ ਹੈ ਉਹਦੇ ਵਿੱਚ। ਅਗਰ ਕੋਈ ਗਿਰ ਗਿਆ ਤਾਂ ਕੌਣ ਜ਼ਿੰਮੇਦਾਰ ਹੈ? ਕੋਈ ਨੀਚੇ ਆ ਗਿਆ ਬੱਸ ਦੇ, ਉਹ ਉਹਦੇ ਵਿੱਚ ਡਰਾਈਵਰ ਕਨੈਕਟਰ ਜ਼ਿੰਮੇਦਾਰ ਹੈ। ਅਗਰ ਪਿੱਛਾਂ ਤੇ ਬੱਸ ਫੁੱਲ ਹੋਈ ਵੀ ਚੜਾਉਣਗੇ। ਕੁਝ ਦਿਨ ਪਹਿਲਾਂ ਲਾਲਜੀਤ ਭੁੱਲਰ ਆਏ ਕਰਾਲੀ, ਕਰਾਲੀ ਵਾਲਾ ਇਹਨਾਂ ਨੇ ਇੰਟਰਨੈਸ਼ਨਲ ਅੱਡਾ ਬਣਾ ਕੇ ਰੱਖਤਾ ਵੀ ਪਤਾ ਨਹੀਂ ਕਿੰਨੀ ਕੁ ਸਵਾਰੀ ਉੱਥੇ ਧੱਕਾ ਪੈਂਦਾ। ਉੱਥੇ ਬੱਸ ਸਟੈਂਡ ਦੇਖ ਲਓ ਜਾ ਕੇ ਸਿਸਮਾ ਰੋਡ ਤੇ, ਇੱਕ ਲੇਡੀਜ਼ ਵਾਸਤੇ ਬਾਥਰੂਮ ਕਰਨ ਵਾਸਤੇ ਜਗ੍ਹਾ ਨਹੀਂ ਹੈਗੀ। ਪੂਰੇ ਗਰਾਊਂਡ ਦੇ ਵਿੱਚ ਉੱਥੇ ਟਰੱਕ ਯੂਨੀਅਨ ਦੇ ਵਿਚਾਲੇ ਕੋਈ ਵਿਚਾਰੀ ਬੈਠ ਕੇ ਐਮਰਜੈਂਸੀ ਲੋੜ ਆ, ਉੱਥੇ ਬਾਥਰੂਮ ਕਰਦੀਆਂ। ਉੱਥੇ ਇੱਕ ਬਾਥਰੂਮ ਤਾਂ ਬਣਾ ਨਹੀਂ ਸਕਦੇ, ਅੱਡੇ ਨੂੰ ਤਾਂ ਸੋਚ ਚੱਜ ਦੀ ਕੋਈ ਸਹੂਲਤ ਸਵਾਰੀ ਦੇ ਖੜਨ ਬੈਠਣ ਦੀ ਦੇ ਨਹੀਂ ਸਕਦੇ। ਗੱਲਾਂ ਕਰਦੇ ਆ, ਬੱਸਾਂ ਵਿੱਚ ਸਵਾਰੀ ਨਹੀਂ ਚੜਾਉਂਦੇ ਹੈਗੇ, ਕਿਉਂਕਿ ਸਾਡਾ ਕਿਤੇ ਉਹ ਥੋੜੀ ਹੈ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਥੋੜ੍ਹਾ, ਅਸੀਂ ਬੱਸ 'ਚ ਸਵਾਰੀ ਨਹੀਂ ਚੜਾਉਣੀ ਹੈਗੀ। ਜਾਂ ਬੱਸ 'ਚ ਜਗ੍ਹਾ ਹੀ ਨਹੀਂ ਹੋਊਗੀ, ਬੱਸ ਤੁਸੀਂ ਪਾ ਨਹੀਂ ਰਹੇ। ਪਿਛਲੀਆਂ ਸਰਕਾਰਾਂ ਨੇ ਪਾਈਆਂ ਜਿੰਨਾ ਵੀ ਹੋ ਸਕਿਆ। ਆ ਜਿਹੜੀਆਂ ਲਾਲ ਬੱਸਾਂ ਹੁਣ ਕੁਝ ਪਿੱਛੇ ਪਈਆਂ ਤੀਆਂ, ਇਹ ਆਪਣਾ ਕਾਂਗਰਸ ਦੇ ਸਰਕਾਰ ਦੇ ਟਾਈਮ ਪਈਆਂ। ਇਹ ਇੱਕ ਬੜੀ ਆਪਣਾ ਦੱਸ ਦੇ, ਹੁਣ ਸਾਨੂੰ ਇਹ ਮਹਿਸੂਸ ਹੋਣ ਲੱਗ ਗਿਆ ਵੀ ਸਰਕਾਰ ਦੇ ਅੱਲੇ ਪੱਲੇ ਕੱਖ ਨਹੀਂ, ਇਹਨਾਂ ਦੀ ਹਵਾ ਨਿਕਲ ਗਈ, ਤਾਂ ਕਰਕੇ ਇਹ ਵੱਡੇ ਘਰਾਣੇ ਦੇ ਕਿਲੋਮੀਟਰ ਸਕੀਮ ਬੱਸਾਂ ਪਾਉਣੇ ਨੂੰ ਫਿਰਦੇ। ਕੀ ਗੱਲ ਕਿਲੋਮੀਟਰ ਪਾਉਣੀ ਤੁਸੀਂ ਬਾਅਦ ਚ ਦੇਖੋ, ਪਹਿਲਾਂ ਆਪਣਾ ਮਹਿਕਮੇ ਦੀ ਬੱਸ ਪਾਓ। ਜਿਹੜੀ ਕਹਿੰਦੇ ਆ, ਵਾਅਦੇ ਕਰਦੇ ਆ ਵੀ ਅਸੀਂ ਮਹਿਕਮੇ 'ਚ ਬੱਸ ਆਪਣੀ ਮਹਿਕਮੇ ਦੀ ਵੀ ਪਾਵਾਂਗੇ, ਪਹਿਲਾਂ ਕਿਉਂ ਨਹੀਂ ਪਾਉਂਦੇ? ਬਾਅਦ ਵਿੱਚ ਕਰ ਲਿਓ ਜੋ ਘਾਟ ਬਾਅਦ ਹੈਗੀ ਹੈ, ਕਿਤੇ ਕੋਈ ਕਿਤੇ ਸਫ਼ਰ ਕਰਨੇ ਨੂੰ ਕੋਈ ਅਲੱਗ ਕੋਈ ਰੂਟ ਤੇ ਨਹੀਂ ਹੈਗੀ, ਤੁਸੀਂ ਥੋੜਾ ਬਹੁਤਾ ਚਲੋ ਕਰਨਾ ਕਰ ਸਕਦੇ, ਪਰ ਪਹਿਲਾਂ ਆਪਣੇ ਮਹਿਕਮੇ ਨੂੰ ਤਾਂ ਬਚਾਓ, ਮਹਿਕਮੇ 'ਚ ਬੱਸ ਪਾਓ। ਫਿਰ ਕਹਿੰਦੇ ਨੇ ਵੀ ਅਸੀਂ ਠੇਕੇਦਾਰੀ ਸਿਸਟਮ ਖਤਮ ਕਰ ਦਾਂਗੇ, ਵੀ ਅਸੀਂ ਪੱਕੇ ਬੰਦੇ ਰੱਖਾਂਗੇ। ਵੀ ਠੇਕੇਦਾਰੀ ਕਿਆ ਠੇਕੇਦਾਰ ਮੈਂ ਸਮਾਂ ਜਿਹੜੀ ਤਨਖਾਹ ਬਾਹਲਾ ਮਾੜੀ ਮੋਟੀ ਵੱਧ ਮਿਲਦੀ ਸੀ, ਉਹ ਤੇ ਵੀ ਘੱਟ ਤਨਖਾਹ ਤੇ ਕਰਨ ਲੱਗ ਗਏ, ਹੌਲੀ ਹੌਲੀ ਕਿਲੋਮੀਟਰ ਸਕੀਮ ਤੇ ਆ ਗਏ। ਇਹ ਮੰਨ ਲੈ ਪੂਰਾ ਉਹ ਹੋ ਰਿਹਾ ਵੀ ਸਰਕਾਰ ਦੀ ਤਨਖਾਹ ਕਦੇ ਟਾਈਮ ਨਾਲ ਨਹੀਂ ਆਉਂਦੀ, ਸਪੇਅਰ ਪਾਰਟ ਕਦੇ ਟਾਈਮ ਨਾਲ ਨਹੀਂ ਆਉਂਦਾ। ਗੱਲਾਂ ਕਰਦੇ ਆ ਅੱਡਿਆਂ ਤੇ ਜਾ ਕੇ ਵੀ ਸਵਾਰੀ ਖੜੀ, ਸਵਾਰੀ ਕਿੱਥੇ ਨੂੰ ਚੜਾਉਣੀ ਜਦ ਬੱਸੇ ਨਹੀਂ ਤੁਸੀਂ ਪਾ ਸਕੇ। ਸੋ ਅਸੀਂ ਤਾਂ ਸਰਕਾਰ ਤੋਂ ਇਹੀ ਪੂਰਜੋਰ ਮੰਗ ਕਰਦੇ ਆ ਵੀ ਮਹਿਕਮੇ 'ਚ ਬੱਸਾਂ ਪਾਈਆਂ ਜਾਣ, ਮਹਿਕਮੇ ਨੂੰ ਬਚਾਇਆ ਜਾਵੇ ਤਾਂ ਜੋ ਵੀ ਮਹਿਕਮਾ ਅੱਗੇ ਵਾਸਤੇ ਚੱਲਦਾ ਰਹੇ। ਜਿਹੜੀ ਬੱਸ ਮੰਨ ਲੈ ਰੋਡਵੇਜ ਖਾਤੇ 'ਚ ਪੈਂਦੀ ਹੈ, ਉਹ ਪੰਦਰਾਂ ਸਾਲ ਬੱਸ ਚੱਲਦੀ ਹੈ। ਜਿਹੜੀ ਕਿਲੋਮੀਟਰ ਸਕੀਮ ਹੈ, ਉਹ ਸਿਰਫ ਪੰਜ ਸਾਲ ਦਾ ਐਗਰੀਮੈਂਟ ਹੋਣਾ, ਪੰਜ ਸਾਲ ਬਾਅਦ ਬੱਸ ਮਾਲਕ ਦੀ ਹੈ। ਜੇ ਰੋਡਵੇਜ ਖਾਤੇ 'ਚ ਪੈਂਦੀ ਹੈ ਤਾਂ ਬੱਸ ਮੰਨ ਲਓ ਸਰਕਾਰ ਦੀ ਹੈ। ਜਿੱਦਣ ਉਹ ਮੰਨ ਲਓ ਉਹ ਫ੍ਰੀ ਹੋ ਗਈ, ਕਿਸ਼ਤਾਂ ਤਾਂ ਅਸੀਂ ਲਾਉਣੀਆਂ ਕੰਮ ਕਰਕੇ।
ਫਿਰ ਜਿਹੜੀ ਬੱਸਾਂ ਕੰਡਮ ਖੜੀਆਂ, ਉਹ ਵੀ ਵੇਚ ਕੇ ਪੁਰਾਣੀਆਂ, ਉਹ ਵੀ ਮੁਨਾਫਾ ਸਰਕਾਰ ਨੂੰ ਜਾਣਾ। ਜਿਹੜੀ ਕਿਲੋਮੀਟਰ ਸਕੀਮ, ਉਹ ਤਾਂ ਮਾਲਕ ਦੀ ਬੱਸ ਹੈ, ਸਾਡੇ ਪੱਲੇ ਕਿਆ ਰਹਿ ਗਿਆ? ਸੋ ਇਹ ਕਰਕੇ ਅਸੀਂ ਭਾਈ ਮੰਗ ਕਰਦੇ ਆਂ ਵੀ ਜਿਹੜੇ ਆਪਣੇ ਸਾਡੇ ਵਰਕਰਾਂ ਨੂੰ ਨਜਾਇਜ਼ ਅੰਦਰ ਬੰਦ ਕਰਕੇ ਉਹਨਾਂ ਤੇ ਪਰਚੇ ਕਰੇ, ਪਰਚੇ ਕੈਂਸਲ ਕੀਤੇ ਜਾਣ, ਆ ਕਿਲੋਮੀਟਰ ਸਕੀਮ ਬੱਸ ਰੱਦ ਕੀਤੀ ਜਾਵੇ। ਸਾਡਾ ਕੋਈ ਹੋਰ ਕੋਈ ਮੰਨ ਲਾ ਸਾਨੂੰ ਚਾਅ ਨਹੀਂ ਹੈਗਾ ਵੀ ਅਸੀਂ ਆਪਣਾ ਧਰਨਿਆਂ ਤੇ ਬੈਠੀਏ, ਧੱਕੇ ਖਾਈਏ। ਸਾਡੇ ਵੀ ਪੈਸੇ ਕੱਟ ਹੁੰਦੇ ਆ, ਸਾਡਾ ਜੀ ਨਹੀਂ ਕਰਦਾ ਹੈਗਾ। ਸਾਡੇ ਦੇਣੇ ਦਾ ਸਾਨੂੰ ਕਿਹਾ, ਸਾਡੇ ਜਿੱਦਣ ਕਿਤੇ ਹੜਤਾਲ ਆਉਂਦੀ, ਸਾਲੇ ਡਬਲ ਪੈਸੇ ਕੱਟੇ ਜਾਂਦੇ ਆ। ਸੋ ਸਾਡੀ ਤਾਂ ਸਰਕਾਰ ਨੂੰ ਇਹੀ ਮੰਗ ਹੈ ਵੀ ਰੋਡਵੇਜ ਮਹਿਕਮੇ 'ਚ ਬੱਸਾਂ ਪਾਈ ਜਾਣ, ਇਹਨੂੰ ਜਿਉਂਦਾ ਜਾਗਦਾ ਰੱਖਣ ਲਈ।
ਬਿਲਕੁਲ।
ਸੋ ਧੰਨਵਾਦ।